ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਪਾਵਨ ਸਰੂਪਾਂ ਦੇ ਗਾਇਬ ਹੋਣ ਦੇ ਮਾਮਲੇ ਤੇ ਪੰਜਾਬ ਸਰਕਾਰ ਵੱਲੋਂ FIR ਦਰਜ ਹੋਣ ਤੋਂ ਬਾਅਦ ਦੋਸ਼ੀਆਂ ਵੱਲੋਂ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ ਗਈ ਸੀ, ਜਿਸ ਨੂੰ ਮਾਨਯੋਗ ਅਦਾਲਤ ਨੇ ਖਾਰਜ ਕਰ ਦਿੱਤਾ ਹੈ, ਜਿਸ ਬਾਰੇ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਪੰਜਾਬ ਪੁਲਿਸ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰੇ। ਸਾਡੇ ਚੈਨਲ ਵੱਲੋਂ ਇਸ ਮਾਮਲੇ ਤੇ CLP society ਦੇ ਚੇਅਰਮੈਨ ਤੇ ਪੰਥਕ ਆਗੂ ਭਾਈ ਅਵਤਾਰ ਸਿੰਘ ਨਗਲਾ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ। ਆਓ ਦੇਖਦੇ ਹਾਂ ਹੋਈ ਗੱਲਬਾਤ।
ਪੰਜਾਬ ਅੰਦਰ ਪਿਛਲੇ ਦਿਨੀਂ ਭਖੇ ਮੁੱਦੇ 328 ਪਾਵਨ ਸਰੂਪਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ FIR ਦਰਜ ਕੀਤੀ ਗਈ ਤੇ ਉਸ ਦੇ ਤਹਿਤ ਜੋ ਦੋਸ਼ੀ ਸਨ, ਉਹਨਾਂ ਨੇ ਆਪਣੀ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ, ਪਰ ਮਾਨਯੋਗ ਅਦਾਲਤ ਨੇ ਉਸ ਨੂੰ ਖਾਰਜ ਕਰ ਦਿੱਤਾ। ਇਸੇ ਵਿਸ਼ੇ ਤੇ ਅੱਜ ਅਸੀਂ ਗੱਲ ਕਰਾਂਗੇ ਧਾਰਮਿਕ ਆਗੂ ਅਤੇ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਦੇ ਚੇਅਰਮੈਨ ਸਰਦਾਰ ਅਵਤਾਰ ਸਿੰਘ ਨਗਲਾ ਜੀ ਦੇ ਨਾਲ। ਨਗਲਾ ਸਾਹਿਬ, ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ। ਤੇ ਇਹ ਅਸਲ ਦੇ ਵਿੱਚ ਜਿਹੜਾ 328 ਸਰੂਪਾਂ ਦਾ ਮਾਮਲਾ ਹੈਗਾ, ਇਹਦੇ ਵਿੱਚ FIR ਦਰਜ ਹੋਈ ਹੈ ਤੇ ਕੀ ਅੱਜ ਦੀ ਕੀ ਪੋਜੀਸ਼ਨ ਹੈ?
ਸਭ ਤੋਂ ਪਹਿਲਾਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਸੁਣਨ ਵਾਲੇ ਰੱਬ ਵਰਗੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 328 ਸਰੂਪ ਚੋਰੀ ਦੇ ਸਬੰਧ ਵਿੱਚ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ, ਸਮੂਹ ਉਹਨਾਂ ਦੀ ਟੀਮ ਵੱਲੋਂ, ਹੋਰ ਸਹਿਯੋਗੀ ਸੰਸਥਾਵਾਂ ਵੱਲੋਂ ਜਿਹੜਾ 4 ਨਵੰਬਰ 2020 ਤੋਂ ਅਣਮਿੱਥੇ ਸਮੇਂ ਲਈ ਜਿਹੜਾ ਇਨਸਾਫ ਲਈ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ, ਜਿਸ ਦੇ ਵਿੱਚ 7/12/25 ਨੂੰ ਕਿਸਾਨਾਂ ਦੇ ਯੋਧੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਔਰ ਹੋਰ ਕਿਸਾਨ ਜਥੇਬੰਦੀਆਂ ਜਿਵੇਂ ਸਤਨਾਮ ਸਿੰਘ ਮਹਿਰੂ ਜੀ ਤੇ ਬਲਦੇਵ ਸਿੰਘ ਸਿਰਸਾ ਜੀ, ਸਾਡੀ ਸੰਸਥਾ ਵੱਲੋਂ ਹੋਰ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ, ਇਨਸਾਫ ਪਸੰਦ ਲੋਕਾਂ ਨੇ ਜੋ 7/12/25 ਨੂੰ ਉਸ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਜਿੱਥੇ ਧਰਨਾ ਲਾਇਆ ਹੋਇਆ ਸੀ, ਉੱਥੇ ਮਹਾ ਪੰਚਾਇਤ ਸੱਦੀ ਗਈ ਸੀ, ਜਿਸ ਦੇ ਮਹਾ ਪੰਚਾਇਤ ਦੇ ਵਿੱਚ ਬੁਲਾਰਿਆਂ ਨੇ ਔਰ ਮੰਗ ਕੀਤੀ ਸੀ, ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਇਹ ਮਸਲਾ ਹੱਲ ਕਾਰਵਾਈ ਨਾ ਕੀਤੀ ਤਾਂ ਅਗਲਾ ਜਿਹੜਾ ਐਲਾਨ ਕੀਤਾ ਜਾਵੇਗਾ, ਉਹ ਸਰਕਾਰ ਨੂੰ ਬਹੁਤ ਔਖਾ ਸਹਿਣਾ ਪਵੇਗਾ। ਪਰ ਸਰਕਾਰ ਵੱਲੋਂ ਜੋ ਕਿ ਮੌਕੇ ਤੇ ਸਾਡੇ ਮਾਨਯੋਗ ਵਿਧਾਨ ਸਭਾ ਦੇ ਸਪੀਕਰ ਸਰਦਾਰ ਕਰਤਾਰ ਸਿੰਘ ਸਿੱਧਵਾਂ ਜੀ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਹਿਬ ਤੇ ਉੱਥੇ ਦੇ ਮੌਜੂਦਾ ਐਮਐਲਏ ਇੰਦਰਵੀਰ ਸਿੰਘ ਜੀ ਨਿੱਝਰ, ਜੋ ਸਾਬਕਾ ਸਥਾਨਕ ਸਰਕਾਰਾਂ ਮੰਤਰੀ ਹੁੰਦੇ ਸੀ, ਤੇ ਹੋਰ ਬਹੁਤ ਸ਼ਖਸੀਅਤਾਂ, ਜਿਵੇਂ ਕਿ ਸੰਤਾਂ ਮਹਾਂਪੁਰਸ਼ਾਂ 'ਚ ਬਾਬਾ ਬੇਦੀ ਸਾਹਿਬ ਤੇ ਹੋਰ ਵੀ ਧਾਰਮਿਕ ਸੰਸਥਾਵਾਂ ਦੇ ਮੁਖੀ ਉੱਥੇ ਪਹੁੰਚੇ ਹੋਏ ਸੀ, ਜਿਸ ਦੇ ਵਿੱਚ ਫਿਰ ਪੰਜਾਬ ਸਰਕਾਰ ਵੱਲੋਂ FIR ਦਰਜ ਕੀਤੀ ਗਈ ਹੈ। FIR ਦਰਜ ਤੋਂ ਬਾਅਦ ਅਗਲਾ ਕੰਮ ਜੋ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਦਾ ਹੁੰਦਾ ਹੈ, ਕਿਵੇਂ ਗ੍ਰਿਫਤਾਰੀਆਂ ਪਾਣੀਆਂ, ਕਿਵੇਂ ਕੀ ਕਰਨਾ। ਪਰ ਜਿਨ੍ਹਾਂ ਦੇ ਖਿਲਾਫ FIR ਦਰਜ ਕੀਤੀ ਗਈ ਸੀ, ਉਹ ਬੰਦੇ ਹੁਣ ਆਪਣੀਆਂ ਜ਼ਮਾਨਤਾਂ ਕਰਾਉਣ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ। ਮਾਨਯੋਗ ਅਦਾਲਤ ਵਿੱਚ ਜੱਜ ਸਾਹਿਬ ਨੇ ਜਿਹੜੀਆਂ ਉਹਨਾਂ ਦੀਆਂ ਬੇਲਾਂ ਰਿਜੈਕਟ ਕਰਕੇ ਇੱਕ ਬਹੁਤ ਹੀ ਸ਼ਲਾਘਾਯੋਗ ਹੁਕਮ ਪਾਸ ਕੀਤਾ ਹੈ। ਤੇ ਮੇਰੀ ਤਾਂ ਇਹੀ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਹੈ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਹੈ, ਉਹ ਗੁਰਸਿੱਖ, ਅੰਮ੍ਰਿਤਧਾਰੀ, ਗੁਰਬਾਣੀ ਦੇ ਧਾਰਨੀ, ਸਭ ਕੁਝ ਉਹਨਾਂ ਨੂੰ ਗਿਆਨ ਹੈ। ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੀਆਂ ਗ੍ਰਿਫਤਾਰੀਆਂ ਦੇ ਕੇ ਜੋ ਸੱਚ ਹੈ ਉਹ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਜੋ ਆਮ ਜਨਤਾ 'ਚ, ਪੰਜਾਬ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਘਟਨਾਕ੍ਰਮ ਨੂੰ ਅੰਜਾਮ ਨਾ ਦਿੱਤਾ ਜਾਵੇ। ਇਹੀ ਬੇਨਤੀ ਹੈ ਉਹਨਾਂ ਨੂੰ ਵੀ ਜੇਕਰ ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋਇਆ, ਤੁਹਾਡੇ ਨਾਮ ਦਰਜ ਹੋਇਆ, ਤਾਂ ਤੁਸੀਂ ਆਪਣੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਸੀਂ ਆਪਣੀ ਗ੍ਰਿਫਤਾਰੀਆਂ ਦਿਓ। ਅੱਗੇ ਅਦਾਲਤ ਨੇ ਦੇਖਣਾ ਵੀ ਕਿਹਦੇ ਤੇ ਦੋਸ਼ ਸਿੱਧ ਹੁੰਦਾ ਹੈ, ਕੌਣ ਪਿੱਛੇ ਕਰਾਉਣ ਵਾਲੇ ਸੀ, ਕਿਹਨਾਂ ਨੇ ਇਹ ਕਰਤੂਤਾਂ ਕਰਾਈਆਂ, 328 ਸਰੂਪ ਚੋਰੀ ਹੋਏ ਆ। ਉਹਦੇ ਵਿੱਚ ਮੰਗਾਂ ਹੋਰ ਸੀ, ਜਿਵੇਂ ਬਰਗਾੜੀ ਦੇ ਵਿੱਚ ਧਰਨਾ ਪ੍ਰਦਰਸ਼ਨਕਾਰੀਆਂ ਦੇ ਉੱਤੇ ਗੋਲੀ ਚਲਾਈ ਗਈ, ਸ਼ਹੀਦ ਕੀਤੇ ਗਏ, ਉਹਨਾਂ ਦੇ ਇਨਸਾਫ ਲਈ ਲੜਾਈ ਲੜ ਰਹੇ ਆ। ਤੇ ਤੀਜਾ ਜਿਹੜਾ ਫਿਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੜਾਈ ਲੜ ਰਹੇ ਆ, ਸੰਘਰਸ਼ ਚੱਲ ਰਿਹਾ ਹੈ, ਕੌਮੀ ਮੋਰਚਾ ਇੱਥੇ ਲੱਗਿਆ YPS ਚੌਂਕ ਤੇ। ਤੇ ਅੱਜ ਜਿਹੜੀ ਇਹ ਆਪਾਂ ਨੂੰ ਅਦਾਲਤ ਵੱਲੋਂ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਦੀਆਂ ਬੇਲਾਂ ਰਿਜੈਕਟ ਕਰਕੇ ਇੱਕ ਇਮਾਨਦਾਰੀ ਦਾ ਸਬੂਤ ਜਿਹੜੇ ਘਿਨਾਉਣੇ ਅਪਰਾਧੀਆਂ ਦੇ ਖਿਲਾਫ ਜਿਹੜਾ ਹੁਕਮ ਪਾਸ ਕੀਤਾ, ਮੇਰੇ ਵੱਲੋਂ, ਮੇਰੀ ਸੰਸਥਾ ਵੱਲੋਂ, ਸਾਰੇ ਸਮੂਹ ਸਮਰਥਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੱਜ ਸਾਹਿਬ ਜੀ ਦਾ, ਜਿਨ੍ਹਾਂ ਨੇ ਇਹ ਹੁਕਮ ਪਾਸ ਕੀਤਾ ਹੈ।
ਅੱਛਾ ਨਗਲਾ ਸਾਹਿਬ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਪਹਿਲਾਂ ਇੱਕ ਬਹੁਤ ਉੱਦਮੀ ਕਾਰਜ ਕੀਤਾ ਹੈਗਾ ਤੇ ਉਹਨਾਂ ਤੇ FIR ਦਰਜ ਹੋਈ ਹੈ, ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਸਰਕਾਰ ਨੂੰ ਪੰਜਾਬ ਦੇ ਜਿਹੜੇ ਖਾਸ ਕਰ ਸਿੱਖ ਸਮੁਦਾਇ ਦੇ ਜਿਹੜੇ ਹੈਗੇ ਨੇ ਮੁੱਦੇ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਹੋ ਗਿਆ, ਇਹਨਾਂ ਦੇ ਉੱਤੇ ਵੀ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਪੰਜਾਬ ਦੇ ਲੋਕ ਇੱਕ ਪੂਰੀ ਤਰ੍ਹਾਂ ਨਾਲ ਸਰਕਾਰ ਦੇ ਸਮਰਥਨ ਚ ਆ ਜਾਣ?
ਦੇਖੋ ਜੀ, ਜੋ ਸਰਕਾਰ ਹੈ, ਗੌਰਮੈਂਟ ਕਹਿੰਦੇ ਆ, ਗੌਰ ਕਰ ਲਵੇ, 1 ਮਿੰਟ ਚ ਕਰ ਲਵੇ। ਪਰ ਅੱਜ ਇਹ ਤੁਸੀਂ ਦੇਖ ਸਕਦੇ ਹੋ ਵੀ 5 ਸਾਲ ਲਗਾਤਾਰ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕਰਕੇ, ਸੰਘਰਸ਼ ਕਰਕੇ ਇਹ 5 ਸਾਲ ਬਾਅਦ ਪਰਚਾ ਦਰਜ ਹੋਇਆ। ਇਹਦੇ ਵਿੱਚ ਜਿਹੜੀ ਵੀ ਮੌਜੂਦਾ ਸਰਕਾਰ ਹੈ, ਚਾਹੇ ਪਿਛਲੀਆਂ ਸਰਕਾਰਾਂ ਤੋਂ ਲੋਕਾਂ ਨੇ ਤੰਗ ਆ ਕੇ ਤੀਜਾ ਬਦਲ ਲਿਆਂਦਾ ਸੀ। ਤੀਜਾ ਬਦਲ ਆਉਣ ਤੇ ਬਾਅਦ ਵੀ 3 ਸਾਲ ਬੀਤ ਗਏ ਹੈ ਤੇ ਕੋਈ ਇਨਸਾਫ ਵਾਲੀ ਨਹੀਂ ਬੱਝੀ। ਜਿਵੇਂ ਕਿ ਹੁਣ 7/12/25 ਨੂੰ ਮਹਾ ਪੰਚਾਇਤ ਸੱਦੀ ਗਈ ਹੈ, ਜਦੋਂ ਉੱਥੇ ਸਰਕਾਰ ਨੇ ਜਿਹੜਾ ਇਕੱਠ ਦੇਖਿਆ ਤੇ ਸੰਸਥਾਵਾਂ ਦਾ ਇਕੱਠ ਨੂੰ ਦੇਖਦੇ ਹੋਏ ਸਰਕਾਰ ਨੇ ਕਰਵਟ ਲਈ ਹੈ। ਤੇ ਇਸੇ ਤਰ੍ਹਾਂ ਹੀ ਕਿਤੇ ਵੀ ਕੋਈ ਘਿਨਾਉਣੇ ਅਪਰਾਧ ਹੁੰਦੇ ਆ ਜਾਂ ਜੁਰਮ ਕਰਦੇ ਆ, ਦੇਖੋ ਜੀ, ਸਾਰੀ ਪਾਰਟੀਆਂ, ਜਿਹੜੀ ਰਾਜਨੀਤਿਕ ਪਾਰਟੀਆਂ, ਉਹਨਾਂ 'ਚ ਸਾਰੇ ਲੀਡਰ ਮਾੜੇ ਨਹੀਂ ਹੁੰਦੇ। ਪ੍ਰਸ਼ਾਸਨ ਅਧਿਕਾਰੀਆਂ ਦੇ ਵਿੱਚ ਵੀ ਸਾਰੇ ਪ੍ਰਸ਼ਾਸਨ ਅਧਿਕਾਰੀ ਮਾੜੇ ਨਹੀਂ ਹੁੰਦੇ, ਪਰ ਜਿਹੜਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਜਾਂ ਸਿਆਸੀ ਲੀਡਰ ਘਿਨਾਉਣੀਆਂ ਅਪਰਾਧ ਨੂੰ ਅੰਜਾਮ ਦਿੰਦਾ ਜਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਅਪਰਾਧੀਆਂ ਦੀ, ਉਹਦੇ ਖਿਲਾਫ ਵੀ ਐਕਸ਼ਨ ਸਰਕਾਰ ਨੂੰ ਆਪਣੇ ਆਪ ਲੈ ਲੈਣਾ ਚਾਹੀਦਾ, ਤਾਂ ਜੋ ਉਹ ਪਾਰਟੀਵਾਦ ਜਾਂ ਭਤੀਜਾਵਾਦ, ਰਿਸ਼ਤੇਦਾਰ ਨਾ ਵੇਖਿਆ ਜਾਵੇ, ਤਾਂ ਹੀ ਇਹ ਘਿਨਾਉਣੇ ਅਪਰਾਧਾਂ ਨੂੰ ਜਿਹੜੀ ਨੱਥ ਪਾ ਜਾ ਸਕਦੀ ਹੈ। ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਸਰਕਾਰਾਂ ਦੇ ਸਿਰ ਤੇ ਅਸੀਂ ਭਰੋਸਾ ਕਰ ਲੈਂਦੇ ਆ ਵੀ ਸਰਕਾਰ ਹੀ ਕਰੇਗੀ ਕੁਛ, ਜੇਕਰ ਇਮਾਨਦਾਰ ਇਨਸਾਫ ਪਸੰਦ ਲੋਕ ਸਰਕਾਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਹਿਯੋਗ ਕਰਕੇ ਇਹਨਾਂ ਘਿਨਾਉਣੇ ਅਪਰਾਧੀਆਂ ਨੂੰ, ਜਿਵੇਂ ਨਸ਼ੇ ਦੇ ਵਿੱਚ ਨੌਜਵਾਨੀ ਨੂੰ ਦਲਦਲ ਦੇ ਵਿੱਚ ਫਸਾਇਆ ਜਾ ਰਿਹਾ। ਜਿਵੇਂ ਕਿਸਾਨੀ ਜਥੇਬੰਦੀਆਂ ਦੇ ਮਸਲੇ ਆ, ਕਿਸਾਨਾਂ ਦੇ, ਮਜ਼ਦੂਰਾਂ ਦੇ, ਉਹਨਾਂ ਦੇ ਲਈ ਅਸੀਂ ਜਿਹੜੀ ਹੈ ਇਹ ਸਾਰੇ ਇੱਕ ਝੰਡੇ ਦੇ ਥੱਲੇ ਹੋ ਕੇ ਇਕੱਤਰ, ਮੌਜੂਦਾ ਸਰਕਾਰ ਭਾਵੇਂ ਕਿਸੇ ਦੀ ਵੀ ਪਾਰਟੀ ਦੀ ਹੈ, ਉਹਨਾਂ ਨੂੰ ਮੰਗ ਪੱਤਰ ਦੇ ਕੇ ਅਸੀਂ ਦਿਨਾਂ ਦੇ ਵਿੱਚ ਜਿਵੇਂ ਹੈ ਇਨਸਾਫ ਲੈ ਸਕਦੇ ਹਾਂ, ਦਵਾ ਸਕਦੇ ਹਾਂ। ਇਹੀ ਸਾਡੀ ਜਿਹੜੀ ਹੈ ਮੇਨ ਜੋ ਸਾਡੀ ਸੇਵਾ, ਇਸ ਨੂੰ ਕਹਿੰਦੇ ਆ ਸੇਵਾ।
ਬਹੁਤ ਬਹੁਤ ਧੰਨਵਾਦ ਨਗਲਾ ਸਾਹਿਬ। ਤੇ ਅਸੀਂ ਵੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਇਹੀ ਕਹਾਂਗੇ ਕਿ ਜੋ ਵੀ ਇਹ ਪੰਥਕ ਮਸਲੇ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਕਿਉਂਕਿ ਸਾਡੀਆਂ ਸਰਕਾਰਾਂ ਵੱਲੋਂ ਹੀ ਇਹ ਦਿੱਤੇ ਗਏ ਨੇ ਤੇ ਜੇ ਇਹ ਮੌਜੂਦਾ ਸਰਕਾਰ ਇਹਨਾਂ ਨੂੰ ਹੱਲ ਕਰ ਦੇਗੀ ਤਾਂ ਬਹੁਤ ਖੁਸ਼ੀ ਹੋਏਗੀ ਕਿ ਲੋਕਾਂ ਨੂੰ ਵੀ ਇਹ ਲੱਗੇਗਾ ਕਿ ਇਹ ਪੰਜਾਬ ਸਰਕਾਰ ਜੋ ਹੈ ਪੰਜਾਬ ਹਿਤੈਸ਼ੀ ਹੈ ਤੇ ਪੰਥਕ ਮੁੱਦਿਆਂ ਨੂੰ ਵੀ ਚੁੱਕ ਰਹੀ ਹੈ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸਤਿ ਸ੍ਰੀ ਅਕਾਲ।